ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। 4 ਸਤੰਬਰ 2025, ਸਵੇਰ ਦਾ ਸਮਾਂ ਜਿਹੜਾ ਤਕਰੀਬਨ 6:10। ਮੈਂ ਆਪਦੇ ਭਾਈਚਾਰੇ ਨੂੰ ਹਰੀਕਿਆਂ ਵਾਲੇ ਹੈਡ ਦੀ ਜਿਹੜੀ ਉਹ ਜਾਣਕਾਰੀ ਸਾਂਝੀ ਕਰ ਰਿਹਾ ਹਰੀਕੇ ਵਾਲੇ ਹੈਡ ਤੋਂ ਕਿ 3,30,000 ਪਾਣੀ ਜਿਹੜਾ ਕਿਊਸਕ ਪਾਣੀ ਹੈ ਥੋੜਾ ਡਾਊਨ ਸਟ੍ਰੀਮ ਥੱਲੇ ਨੂੰ ਛੱਡਿਆ ਜਾ ਰਿਹਾ ਔਰ ਪਿੱਛੇ ਜਿਹੜੀ ਆਮਦ ਆ ਉਹ 345 ਪੁੰਤੁਲੀ ਦੇ ਲਾਗੇ ਆ। ਇਸ ਕਰਕੇ ਅੱਜ ਮੌਸਮ ਨੇ ਸਾਥ ਦਿੱਤਾ ਤੇ ਵਾਹਿਗੁਰੂ ਕਿਰਪਾ ਕਰੇਗਾ, ਬਾਕੀ ਮੁਨੱਸਰ ਕਰੇਗਾ। ਡੈਮਾਂ ਤੋਂ ਕੁਝ ਸੂਤਰਾਂ ਤੋਂ ਪਤਾ ਲੱਗਾ ਕਿ ਸ਼ਾਮ ਤੱਕ ਪਾਣੀ ਜਿਹੜਾ ਉਹ ਘਟਣਾ ਸ਼ੁਰੂ ਹੋਵੇਗਾ। ਸੋ ਅਕਾਲ ਪੁਰਖ ਅੱਗੇ, ਵਾਹਿਗੁਰੂ ਅੱਗੇ ਇਹੋ ਹੀ ਅਰਦਾਸ ਹੈ, ਪਾਤਸ਼ਾਹ ਜਿਹੜਾ ਸੰਕਟ ਆਇਆ ਸਾਡੇ ਤੇ ਟਲ ਜਾਵੇ, ਸਾਡੇ ਪੰਜਾਬ ਨੂੰ ਬਚਾ ਲਓ ਮਾਲਕਾ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਹਰੀਕਿਆਂ ਵਾਲੇ ਹੈਡ ਦੀ ਜਿਹੜੀ ਅੱਜ ਦੀ ਜਾਣਕਾਰੀ ਸਵੇਰ ਜਿਹੜਾ 4 ਤਰੀਕ ਆ ਔਰ 6:10 ਤੇ ਮੈਂ ਆਪਦੇ ਭਾਈਚਾਰੇ ਨਾਲ ਸਾਂਝੀ ਕਰਦਾ। ਇੰਨੀਆਂ ਬੇਨਤੀਆਂ ਕਰਦਾ ਹਰੀਕੇ ਵਾਲੇ ਹੈਡ ਤੋਂ ਸਾਰੀ ਸੰਗਤ ਨੂੰ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।